ਡੀ ਸਾਹਿਬ ਨੂੰ ਕਮੇਟੀ ਆ ਕੇ ਮਿਲੀ ਸੀ ਤੁਹਾਡੀ, ਜਿਹੜੇ ਇਹਨਾਂ ਦੇ ਮਨ 'ਚ ਖਦਸ਼ਾ ਸੀਗਾ ਕਿ ਰਾਤੋਂ ਰਾਤ ਕੁਛ ਨਾ ਹੋ ਜੇ, ਬਈ ਸਮਾਨ ਇੱਥੋਂ ਚੱਕ ਕੇ ਲੈ ਜਾਣ, ਰਾਤੋਂ ਰਾਤ ਇੱਕ ਬਲੋਕ ਨਾ ਬਣ ਜੇ। ਮੈਂ ਤੁਹਾਨੂੰ ਇਹੀ ਤਸੱਲੀ ਦੇਣ ਆਈ ਹਾਂ ਕਿ ਇਹੋ ਜਿਹਾ ਹਜੇ ਕੁਛ ਨਹੀਂ ਹੈ। ਪ੍ਰਪੋਜ਼ਲ ਜ਼ਰੂਰ ਭੇਜਿਆ ਹੋਇਆ ਸਰਕਾਰ ਨੂੰ, ਬਟ ਕੁਛ ਵੀ ਇੱਥੇ ਰਾਤੋਂ ਰਾਤ ਨਹੀਂ ਹੋਣਾ। ਸਰਕਾਰ ਵੱਲੋਂ ਉਸ ਤੋਂ ਬਾਅਦ ਕੋਈ ਚਿੱਠੀ ਪੱਤਰ ਹਾਲੇ ਤੱਕ ਸਾਨੂੰ ਨਹੀਂ ਮਿਲਿਆ ਅਤੇ ਮੈਂ ਵਿਸ਼ਵਾਸ ਦਿਲਾਉਣਾ ਚਾਹੁੰਦੀ ਹਾਂ, ਜੇ ਇਹੋ ਜਿਹੀ ਕੋਈ ਚਿੱਠੀ ਪੱਤਰ ਸਾਨੂੰ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਤੁਹਾਡੀ ਕਮੇਟੀ ਨੂੰ ਦੇਵਾਂਗੇ।
ਇਹ ਪ੍ਰਪੋਜ਼ਲ ਕਿਹਨੇ ਭੇਜੀ ਜੀ? ਪ੍ਰਪੋਜ਼ਲ ਕਿਹਨੇ, ਮੈਮ ਕਿਹਨੇ ਭੇਜੀ ਪ੍ਰਪੋਜ਼ਲ?
ਪ੍ਰਪੋਜ਼ਲ ਜੀ
ਡੀਡੀ ਸਾਹਿਬ ਨੇ ਮੰਗੀ ਸੀ ਜੀ, 70 ਮਹਿਕਮੇ ਡੀਡੀ ਸਾਹਿਬ ਤੋਂ ਮੰਗੀ ਸੀ ਜੀ, ਮੰਗ ਹੈੱਡ ਆਫਿਸ ਨੇ ਜੀ।
ਹੈ, ਕਿਹਨੇ ਮੰਗੀ ਸੀ?
ਹਾਂ,
ਅੱਛਾ, ਤੁਸੀਂ ਫਿਰ ਨੈਗੇਟਿਵ ਦੇ ਦਿੱਤੀ ਵੀ ਤੋੜ ਦਿਓ।
ਨਹੀਂ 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 ਜੀ, ਸਾਨੂੰ ਕਹਿੰਦਾ ਵੀ ਜਿਹਦੀ ਬਣ ਕੇ ਦੱਸੋ ਸਾਨੂੰ ਵੀ ਕਿੰਨੇ ਪਿੰਡ ਪੈਂਦੇ ਨੇ, ਕਿੱਥੇ ਪੈਂਦੇ ਨੇ, ਕੀ ਜੁਆਇਨਿੰਗ ਹੈ। ਇਹ ਨਹੀਂ ਉੱਥੇ ਦੇਖ ਲਿਖ ਕੇ ਭੇਜਿਆ ਵੀ ਇਹਨਾਂ ਨੂੰ ਤੋੜ ਦਿਓ।
ਅੱਛਾ।
ਇੱਕ ਇੱਕ ਇਹ ਹਵਾ ਇਹੀ ਆਈ ਸੀ ਜੀ, ਜਿਵੇਂ ਤੋੜ।
ਜਿਹੜੀ ਪ੍ਰਪੋਜ਼ਲ ਹੈ ਪੈਨ ਪੰਜਾਬ ਹੈਗੀ ਹੈ ਜਿਹੜੀ ਗਈ ਹੈ।
ਸਾਰੇ ਜ਼ਿਲ੍ਹਿਆਂ 'ਚ ਹੀ। ਹਾਂ ਜੀ, ਮੰਗੀ ਹੈ ਜੀ, ਮੰਗੀ।
ਹਾਂ, ਸਾਰੇ ਜ਼ਿਲ੍ਹਿਆਂ ਦੀ ਗਈ ਹੈ, ਸਿਰਫ ਆਪਣੇ ਡਿਸਟ੍ਰਿਕਟ ਦੀ ਨਹੀਂ।
ਹਾਂ,
ਅੱਛਾ, ਕੋਈ ਵੀ ਤੋੜਿਆ ਜਾਵੇ ਜਾਂ ਨਾ ਤੋੜਿਆ ਜਾਵੇ, ਇਹ ਕੋਈ ਸ਼ਬਦ ਨਹੀਂ।
ਇਹ ਨਹੀਂ ਐਦਾਂ ਕੋਈ ਸ਼ਬਦ ਨਹੀਂ ਲਿਖਿਆ ਵੀ ਇਹ ਤੋੜਨਾ, ਇਹਦੀ ਪ੍ਰਪੋਜ਼ਲ ਭੇਜੋ।
ਅੱਛਾ,
ਐਦਾਂ ਵੀ ਇਹਦਾ ਦੱਸੋ ਇਹਦੇ ਕਿੰਨੇ ਪਿੰਡ ਨੇ, ਕੀ ਪਾਪੂਲੇਸ਼ਨ ਹੈ, ਕਿਹਦੇ ਐਡਜੋਇਨਿੰਗ ਪੈਂਦਾ ਹੈ, ਇਹ ਹਲਕਾ ਕਿਵੇਂ ਪੈਂਦਾ ਹੈ। ਇਹਦਾ ਆਲ ਪੰਜਾਬ 'ਚ ਹੀ ਮਤਲਬ ਆਪਾਂ ਨੂੰ ਪਤਾ ਲੱਗ ਹੀ ਗਿਆ ਵੀ ਵਨ ਹਲਕਾ ਵਨ, ਖਬਰਾਂ 'ਚ ਪਤਾ ਲੱਗਿਆ ਜੀ। ਉੱਥੇ ਤੁਹਾਨੂੰ ਲੱਗਿਆ ਜੀ, ਤੁਹਾਨੂੰ ਕਿਹੜਾ ਸਾਡੇ ਵੱਲੋਂ ਪਤਾ ਲੱਗਿਆ ਤੁਸੀਂ ਹੈ। ਤਾਂ ਇਹ ਹੈ ਜੀ।
ਨਹੀਂ ਦੂਜੀ ਫਿਰ
ਮੈਂ ਅਰਥ ਦੀ ਗੱਲ ਵੱਡੀ ਕਰਦਾ ਜੀ।
ਹਾਂਜੀ,
ਤੁਸੀਂ ਕਹਿੰਦੇ ਭੇਜਿਆ ਨਹੀਂ। ਇੱਕ ਮਿੰਟ, MLA ਨੇ ਭੇਜਿਆ, ਇਹ ਤੁਸੀਂ ਵਿਸ਼ਵਾਸ ਦਿਵਾਉਣਾ, ਤੁਸੀਂ ਇਹ ਕਹੋ ਵੀ ਇਹ ਪ੍ਰੋਜੈਕਟ ਅਸੀਂ MLA ਤੋਂ ਵਾਪਸ ਕਰਾਵਾਂਗੇ।
ਭੇਜਿਆ ਜੀ। ਹਾਂ ਸਰ, ਇੰਨਾ ਸਾਡਾ MLA ਸਾਹਿਬ ਖੁਦ ਬੈਠੇ ਨੇ ਇੱਥੇ ਤੇ ਆਉਣ ਵਾਲੇ MLA ਸਾਹਿਬ ਬੈਠੇ ਨੇ।
ਇਹ ਤੁਸੀਂ ਫਿਰ ਵਿਸ਼ਵਾਸ ਕਾਹਦਾ ਕਰ ਰਹੇ ਹੋ?
ਨਹੀਂ ਤੁਸੀਂ
ਇੰਨਾ ਚਿਰ ਅਸੀਂ ਐਡੇ ਐਡੇ ਕੁ ਮੁਲਾਜ਼ਮ ਕਿਵੇਂ ਦਵਾਂਗੇ?
ਨਹੀਂ, ਪਰ ਤੁਸੀਂ ਗੱਲ ਸੁਣੋ ਨਾ ਜੀ, ਦੇਖੋ ਤੁਹਾਡੇ ਲੈਵਲ ਤੇ ਤਾਂ ਕੋਈ ਡਿਸੀਜਨ ਹੋਇਆ ਨਹੀਂ, ਨਾ ਤੁਹਾਡੇ ਲੈਵਲ ਤੇ ਡਿਸੀਜਨ ਹੋਣਾ, ਇਹ ਹੋਣਾ ਸਰਕਾਰ ਦੇ ਲੈਵਲ ਤੇ।
ਨਾ ਹੀ ਹੋਣ ਵਾਲਾ ਜੀ। ਹਾਂਜੀ
ਜੇ ਸਰਕਾਰ ਦੇ ਲੈਵਲ ਤੇ ਡਿਸੀਜਨ ਹੋਣਾ, ਘੱਟੋ ਘੱਟ ਫਿਰ ਸਾਡੀ ਸਰਕਾਰ ਨਾਲ ਤਾਂ ਗੱਲ ਕਰਾ ਦਿਓ। ਇਹ ਤਾਂ ਟਾਈਮ ਤੈਅ ਕਰਾਓ, ਕਿਸਾਨ ਚਾਹੇ ਸੈਕਟਰੀ ਨਾਲ ਕਰਾਓ, ਚਾਹੇ ਮਿਨਿਸਟਰ ਨਾਲ ਕਰਾਓ, ਪਰ ਅਸੀਂ ਵਿਸ਼ਵਾਸ ਤਾਂ ਫਿਰ ਤਾਂ ਹੀ ਕਰਾਂਗੇ ਨਾ।
ਸਰ, ਹਾਂਜੀ ਦੇਖੋ MLA ਸਾਹਿਬ, ਤੁਹਾਨੂੰ ਤਾਂ MLA ਸਾਹਿਬ ਤੁਹਾਨੂੰ ਸਮਝਾਉਣਾ ਤਾਂ ਸੂਰਜ ਨੂੰ ਦੀਵਾ ਦਿਖਾਉਣਾ ਹੈ।
ਨਹੀਂ
ਅਸੀਂ ਸਾਡੀ ਜਿਹੜੀ ਅਪਰੋਚ ਹੈ DC ਸਾਹਿਬ ਤੱਕ ਹੈ ਜੀ। DC ਸਾਹਿਬ ਨੂੰ ਅਸੀਂ ਜਾ ਕੇ ਉਸ ਦਿਨ ਵੀ ਮਿਲੇ।
ਤੁਸੀਂ DC ਸਾਹਿਬ ਦੇ ਬਿਹਾਫ ਆਫ ਤੇ ਆਏ,
ਹਾਂਜੀ, ਉਹਨਾਂ ਨੇ ਸਾਨੂੰ ਭੇਜਿਆ ਜੀ। ਜੋ ਤੁਸੀਂ ਹੁਣ ਜੋ ਤੁਹਾਡਾ ਪ੍ਰਪੋਜ਼ਲ ਹੋਣਾ ਸੀ ਸਾਹਿਬ ਵੀ ਨਹੀਂ ਜੀ ਆਹ ਮੰਗ ਜ਼ਰੂਰੀ ਹੈ, ਉਵੇਂ ਹੀ ਰੱਖੀ ਜਾਊ।
ਉਹੀ ਤਾਂ ਮੈਂ ਕਹਿ ਰਿਹਾ ਵੀ ਉਹਨਾਂ ਦੇ ਬਿਹਾਫ ਆਫ। ਉਹ ਫਿਰ ਤਾਂ ਗੱਲ ਨਾ ਬਣੀ, ਤੁਸੀਂ ਕੁਛ ਤਾਂ ਅਧਿਕਾਰ ਲੈ ਕੇ ਆਉਣੀ ਸੀ ਨਾ। ਹੁਣ ਇਹ ਤਾਂ ਤੁਸੀਂ ਆਪਦੇ ਮਿਨਿਸਟਰ ਨੂੰ, ਜਿਹੜਾ ਕਿਸਾਨ ਮਿਨਿਸਟਰ ਹੈ, ਦੇਖੋ 43 ਦਿਨਾਂ ਤੋਂ ਆ ਲੋਕ ਇੰਨੀ ਗਰਮੀ ਦੇ ਵਿੱਚ ਬੈਠੇ ਆ, ਆਪਾਂ ਇੰਨਾ ਕੁ ਤਾਂ ਵਿਸ਼ਵਾਸ ਦਵਾ ਸਕਦੇ ਹਾਂ ਵੀ ਅਸੀਂ ਤੁਹਾਡੀ ਗੱਲ ਕਰਾ ਦਿਆਂਗੇ ਸੰਬੰਧਿਤ ਮਿਨਿਸਟਰ ਨਾਲ।
ਦੇਖੋ ਜੀ, ਤੁਹਾਡੀ ਕਮੇਟੀ ਵੱਲੋਂ ਸਾਨੂੰ ਡੀ ਸਾਹਿਬ ਨਾਲ ਮਿਲਣ ਦੀ ਸਿਫਾਰਿਸ਼ ਆਈ ਸੀ, ਅਸੀਂ ਉਹ ਮੀਟਿੰਗ ਕਰਵਾਤੀ। ਜੇ ਹੁਣ ਇਹ ਕੋਈ ਹੋਰ ਮੰਗ ਰੱਖਦੇ ਨੇ ਵੀ ਮੀਟਿੰਗ ਜੇ ਮੰਤਰੀ ਸਾਹਿਬ ਜਾਂ ਜਿਵੇਂ ਵੀ ਹੈ, ਅਸੀਂ ਫਾਰਵਰਡ ਜ਼ਰੂਰ ਕਰ ਦਾਂਗੇ।
ਬਾਕੀ ਚਲੋ ਇਹ ਤਾਂ ਐਕਸ਼ਨ ਕਮੇਟੀ ਦਾ, ਫੇਰ ਤਾਂ ਇਹਦਾ ਫਾਇਦਾ ਤਾਂ ਕੋਈ ਹੋਇਆ ਨਾ ਜੀ, ਫੇਰ ਵਿਸ਼ਵਾਸ ਤਾਂ ਕੋਈ ਹੋਇਆ ਨਹੀਂ, ਤਾਂ ਤੁਸੀਂ ਧਰਨਾ ਉਠਾਉਣ ਵਾਸਤੇ ਆਈਵਾਸ਼ ਹੈ।
ਫਿਰ ਮੁੜ ਕੋਈ ਠੋਸ ਗੱਲ ਤਾਂ ਨਿਕਲੀ ਨਹੀਂ ਨਾ। ਤੁਹਾਡੇ ਲੈਵਲ ਤੇ ਕੋਈ ਡਿਸੀਜਨ ਨਹੀਂ ਹੋਣਾ, ਡਿਸੀਜਨ ਹੋਣਾ ਪੋਲੀਟੀਕਲੀ ਸਰਕਾਰ ਦੇ ਲੈਵਲ ਤੇ, ਸਰਕਾਰ ਨਾਲ ਕੋਈ ਗੱਲਬਾਤ ਨਹੀਂ। ਫਿਰ ਤੁਸੀਂ ਇਹ ਕਿਸ ਆਧਾਰ ਤੇ ਮਤਲਬ ਆਪਾਂ ਚਾਹੁੰਦੇ ਹਾਂ ਵੀ ਉੱਠ ਖੜਨ?
ਨਹੀਂ, ਅਸੀਂ ਤਾਂ ਸਰ ਤੁਹਾਨੂੰ ਇੰਨਾ ਹੀ ਆ ਵੀ ਜਿਹੜਾ ਮੋਮੈਂਟਮ ਦੇ ਕੇ ਗਏ ਹੋ, ਉਹਦਾ ਇੱਕ ਮੋਮੈਂਟਮ ਹੋਰ ਵੀ ਸਭ ਤੋਂ ਪਹੁੰਚਾਤਾ ਜੀ ਗਵਰਨਮੈਂਟ ਨੂੰ, ਇੰਨੀ ਕੁ ਸਾਡਾ ਲੈਵਲ ਹੈ ਜੀ।
ਤੁਸੀਂ ਤਾਂ ਆਪਣੀ ਡਿਊਟੀ ਪੂਰੀ ਕਰਤੀ ਜਿਹੜੀ ਤੁਹਾਡੀ ਡਿਊਟੀ ਹੈ, ਪਰ ਡੀਸੀ ਤਾਂ ਉੱਪਰ ਗੱਲ ਕਰ ਸਕਦਾ ਨਾ।
ਹਾਂਜੀ ਹਾਂਜੀ ਹਾਂਜੀ,
ਨਹੀਂ, ਉਹਨਾਂ ਨੇ ਉਦੋਂ ਹੀ ਭੇਜਤਾ ਜੀ।
ਉਹ ਉਦੋਂ ਹੀ ਭੇਜ ਦਿੰਦੇ ਆ ਜੀ,
ਨਹੀਂ, ਉਹ ਤਾਂ ਬੇਟੇ ਭੇਜਿਆ ਹੈ, ਗੱਲ ਤਾਂ ਗੱਲ ਕਰਨੀ ਚਾਹੀਦੀ ਸੀ।
ਹਾਂਜੀ,
ਡੀਸੀ ਕੀ ਕਹਿੰਦੇ, ਉਹ ਸਾਰੇ ਜਗ੍ਹਾ ਦਾ ਕਸਟੋਡੀਅਨ ਹੈ।
ਸਾਡਾ ਜਿਹੜਾ ਸਵਾਲ ਹੈਗਾ ਨਾ ਇਹਨਾਂ ਰਾਹੀਂ, ਸਾਡਾ ਸਵਾਲ ਇਹ ਹੈ ਕਿ ਤੁਸੀਂ ਸਾਡਾ ਵਿਭਾਗ ਦਾ ਮੰਤਰੀ ਜਾਂ ਸਕੱਤਰ ਡੀਸੀ ਸਾਹਿਬ ਰਾਹੀਂ ਸਾਡੀ ਕੋਈ ਮੀਟਿੰਗ ਬਣ ਜਾਏ।
ਤੁਸੀਂ ਇੱਕ ਵਾਰ ਸਾਨੂੰ ਰਿਟਰਨ 'ਚ ਇਹ ਜਿਹੜੀ ਹੈਗੀ ਰਿਕੁਐਸਟ ਦੇ ਦਿਓ, ਅਸੀਂ ਪੁਰਜ਼ੋਰ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਜਿਹੜਾ ਹੈਗਾ ਟਾਈਮ ਲੈ।
ਰਿਟਰਨ 'ਚ ਹੀ ਦੇ ਦਾਂਗੇ ਜੀ, ਗੱਲਾਂ ਬਾਤੀ ਵੀ ਛੱਡੋ ਜੀ।
ਹਾਂ, ਟਾਈਮ ਲੈ ਕੇ ਨਾ ਮਤਲਬ ਪੈਨਲ ਮੀਟਿੰਗ ਹੋ ਜੇ ਉਹਦੇ 'ਚ ਸਾਡਾ।
ਹਾਂ, ਤੁਸੀਂ ਨਾ
ਬਟ ਗੱਲ ਇਹ, ਅਸੀਂ ਇਸ ਵਾਰੀ ਇਸ ਲਈ ਆਏ ਸੀ ਕਿਉਂਕਿ ਜਿਹੜਾ ਇੱਥੇ ਜਿਹੜਾ ਹੈਗਾ ਭਿੱਖੀ ਬਲੋਕ, ਇੱਥੇ ਆਪਣਾ ਜਿਹੜਾ ਹੈਗਾ ਹਾਲੇ ਫਿਲਹਾਲ ਕੁਝ ਨਹੀਂ ਹੈਗਾ। ਇੱਥੇ ਤੁਸੀਂ ਕੰਮ ਚੱਲਣ ਦਿਓ, ਤੁਹਾਡੇ ਕੰਮ ਵੀ ਹੋਣਗੇ ਇੱਥੇ, ਕੋਈ ਐਸੀ ਗੱਲ ਨਹੀਂ ਹੈਗੀ। ਇੱਕ ਵਾਰ ਜਿਹੜਾ ਤੁਸੀਂ ਆ ਗਰਮੀ 'ਚ ਆਪਾਂ ਬੈਠੇ ਨੇ, ਉਹ ਇੱਕ ਵਾਰ ਤੁਸੀਂ।
ਨਹੀਂ, ਅਸੀਂ ਕਾਹ 'ਚ ਫਸ ਗਏ? ਅਸੀਂ ਫਸ ਗਏ ਕਿ ਇਹਦੀ ਪ੍ਰਪੋਜ਼ਲ ਭੇਜਤੀ। ਇੱਕ ਮਿੰਟ, ਜੋ ਪ੍ਰਪੋਜ਼ਲ ਭੇਜਤੀ, ਪ੍ਰਪੋਜ਼ਲ ਦੀ ਵਾਪਸੀ ਬਾਰੇ ਜਿਵੇਂ ਸਾਡੇ ਐਮਐਲਏ ਸਾਹਿਬ ਨੇ ਕਿਹਾ ਹੈ, ਮਤਲਬ ਵੀ ਪ੍ਰਪੋਜ਼ਲ ਦੀ ਵਾਪਸੀ ਵਾਲੇ ਕੋਈ ਵੀ ਸਿਸਟਮ ਦੀ ਤੈਅ ਨਹੀਂ ਹੋਈ।
ਹਾਂਜੀ, ਨਹੀਂ ਉਹ ਪ੍ਰਪੋਜ਼ਲ
ਪਰ ਫਿਰ ਵੀ ਅਸੀਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਕਿ ਡਿਪਟੀ ਕਮਿਸ਼ਨਰ ਮਾਨਸਾ ਰਾਹੀਂ ਅੱਜ ਦਾ ਸਾਡਾ ਸੁਨੇਹਾ ਲੈ ਜਾਓ ਕਿ ਸੰਬੰਧਿਤ ਪੰਚਾਇਤ ਮੰਤਰੀ ਜਾਂ ਪੰਚਾਇਤ ਸਕੱਤਰ ਰਾਹੀਂ ਸਾਡੀ ਕੋਈ ਪੈਨਲ ਮੀਟਿੰਗ ਕਰਾਈ ਜਾਵੇ।
ਠੀਕ ਹੈ ਜੀ,
ਜੇ ਤੁਸੀਂ ਸਾਡੀ ਪੈਨਲ ਮੀਟਿੰਗ ਕਰਾ ਦਿੰਦੇ ਹੋ ਤਾਂ ਅਸੀਂ ਆਪਣੇ ਸੰਘਰਸ਼ ਨੂੰ ਫਿਲਹਾਲ ਮੁਅੱਤਲ ਕਰ ਦਿੰਦੇ ਹਾਂ। ਦੇਖੋ, ਇੱਕ ਮਿੰਟ,
ਅਸੀਂ ਮੁਅੱਤਲ ਕਰ ਦਿਆਂਗੇ ਜੀ, ਤੁਸੀਂ ਸਾਡੀ ਉਹ
ਮੈਂ ਸਮਝ ਗਈ ਜੀ।
ਅਸੀਂ ਮਤਲਬ
ਸਿਫਾਰਸ਼ ਭੇਜ
ਮੈਂ ਦੇਖੋ,
ਤੁਸੀਂ ਹੁਣ ਮੈਮ ਡੀਸੀ ਨਾਲ ਗੱਲ ਕਰ ਲਓ ਨਾ।
ਮੈਂ ਉਹੀ ਗੱਲ ਕਰ ਰਹੀ ਹਾਂ, ਮੈਂ ਇੱਥੇ ਵਾਅਦਾ ਨਹੀਂ ਹੈ, ਬਟ ਮੈਂ ਤੁਹਾਡੀ ਜਿਹੜੀ ਹੈਗੀ ਰਿਕੁਐਸਟ ਇਸ ਹਿਸਾਬ ਨਾਲ ਕਰਾ ਲੂੰਗੀ ਤੇ ਮੈਨੂੰ ਲੱਗਦਾ ਤੁਹਾਡੀ ਕੋਈ ਰਿਕੁਐਸਟ ਐਡੀ ਉਹ ਵੀ ਨਹੀਂ ਹੈਗੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਹੋ
ਨਹੀਂ ਨਹੀਂ, ਤੁਸੀਂ ਨਹੀਂ ਨਹੀਂ, ਪਲੀਜ਼ ਪਲੀਜ਼, ਨਹੀਂ ਨਹੀਂ, ਤੁਸੀਂ ਅੰਦਰ ਜਾਓ, ਗਰਮੀ 'ਚ ਨਾ ਖੜੋ।
ਨਹੀਂ
ਉੱਥੇ ਤੁਸੀਂ ਡੀ ਸਾਹਿਬ ਨਾਲ ਗੱਲ ਕਰ ਲਓ ਕਿ ਜੀ ਉਹਨਾਂ ਦੀ ਇਹ ਡਿਮਾਂਡ ਹੈ ਕਿ ਸਾਡੀ ਕੋਈ ਸਕੱਤਰ ਨਾਲ ਜਾਂ ਸਾਡੀ ਸਰਕਾਰ ਨਾਲ।
ਇੱਕ ਬੇਨਤੀ ਹੈ ਜੀ, ਕਮੇਟੀ ਵੱਲੋਂ ਲਿਖ ਕੇ ਵੀ ਦੇ ਦਿਓ ਪਲੀਜ਼, ਅਸੀਂ ਰਿਟਰਨ 'ਚ ਵੀ ਭੇਜ ਦਈਏ।
ਉਹਦਾ ਪੱਤਰ ਲਿਖਿਆ
ਉੱਪਰ ਲੈ ਲੈਂਦੇ।
ਉਹ ਤਾਂ ਨਹੀਂ, ਤੁਸੀਂ ਦਿੱਤਾ ਨਹੀਂ ਹੋਇਆ ਕੱਲ ਜਿਹੜਾ ਗਏ ਸੀ ਪਰਸੋਂ।
ਹਾਂ,
ਨਹੀਂ ਦਿੱਤੇ ਜੀ, ਸਾਰੇ ਪੱਤਰ ਗਏ।
ਸਰ
ਉਹ ਤਾਂ ਸਿਰਫ ਆਈ ਗੱਲ।
ਮੈਂ ਉਹੀ ਕਹਿ ਰਹੀ ਹਾਂ ਨਾ ਜੀ।
ਇਹ ਗੱਲ ਹੋਈ ਹੋਈ ਹੈ ਡੀਸੀ ਸਾਹਿਬ ਨਾਲ, ਗੱਲ ਹੋਈ ਹੋਈ ਹੈ।
ਕੁਛ ਗੱਲ ਕਲੀਅਰ ਕਰ ਦਈਏ ਜੀ, ਗਲਤਫਹਿਮੀ ਨਾ ਰਹੇ। ਆਪਾਂ ਨੇ ਜੋ ਐਕਸ਼ਨ ਕੀਤਾ ਸੀਗਾ ਸੜਕ ਵਾਲਾ ਤੇ ਦਫ਼ਤਰ ਵਾਲਾ, ਉਥੋਂ ਡਿਪਟੀ ਸਾਹਿਬ ਆਪਾਂ ਨੂੰ ਵਿਸ਼ਵਾਸ ਦਿਵਾ ਗਏ ਵੀ ਤੁਹਾਡੀ ਡੀਸੀ ਨਾਲ ਮੀਟਿੰਗ ਕਰਵਾਵਾਂਗੇ। ਜੋ ਪਾਵਰ ਕਮੇਟੀ ਬਣੀ ਆ 5 ਮੈਂਬਰੀ, ਉਹਦੇ ਵਿੱਚ ਅਸੀਂ 5 ਜਣੇ ਗਏ, ਖੁੱਲ੍ਹ ਕੇ ਡੀਸੀ ਸਾਹਿਬ ਨਾਲ ਗੱਲਬਾਤ ਹੋਈ। ਉੱਥੇ ਫਾਈਨਲ ਇਹ ਹੋ ਗਿਆ ਵੀ ਹਾਲ ਦੀ ਘੜੀ ਇਹ ਦਫ਼ਤਰ ਐਵੇਂ ਜੋ ਚੱਲੂਗਾ, ਇਹਦੇ ਨਾਲ ਹਾਲ ਦੀ ਘੜੀ ਕੋਈ ਛੇੜਛਾੜ ਨਹੀਂ। ਜਿਵੇਂ ਕਿ ਆਪਾਂ ਨੂੰ ਤੌਖਲਾ ਸੀਗਾ, ਜਿਵੇਂ ਕਿ ਉਹਦੇ ਕੈਂਟਰ ਆਏ ਤੇ ਟਰੈਕਟਰ ਆਇਆ, ਉਹ ਮਤਲਬ ਕੈਂਟਰ ਆਇਆ ਤੇ ਟਰੈਕਟਰ ਆਇਆ ਸਮਾਨ ਚੱਕਣ ਲਈ, ਉਹ ਤੁਸੀਂ ਜੁਝਾਰੂ ਜਥੇਬੰਦੀਆਂ ਨੇ ਜਿਵੇਂ ਕਹਿੰਦੇ ਉਹਦਾ ਮੂੰਹ ਤੋੜ ਜਵਾਬ ਦੇਤਾ। ਮੈਂ ਸ਼ਾਰਟਕਟ 'ਚ ਗੱਲ ਨਿਬੇੜਾਂ। ਡੀਸੀ ਸਾਹਿਬ ਨੇ ਤੇ ਇਹਨਾਂ ਨੇ ਮਤਲਬ ਆਪਾਂ ਨੂੰ ਵਿਸ਼ਵਾਸ ਇਹੀ ਦਿਵਾਇਆ ਸੀਗਾ ਵੀ ਆਪਣੇ ਦਫ਼ਤਰ ਦਾ ਕੰਮ ਧੰਦਾ ਐਵੇਂ ਜੋਕਰ ਚੱਲੂਗਾ, ਜੇ ਉੱਪਰੋਂ ਸਰਕਾਰ ਵੱਲੋਂ ਕੋਈ ਨੌਬਤ ਆਈ ਤਾਂ ਤੁਹਾਡੇ ਧਿਆਨ 'ਚ ਲਿਆਂਦਾ ਜਾਊਗਾ। ਤੇ ਇਹ ਤੇ ਮੰਨ ਲਓ ਵੀ ਆਪਣੀ ਕੀ ਆਪ 'ਚ ਹੋਏ, ਮੈਨੂੰ ਇੰਝ ਲੱਗਦਾ ਜਿਵੇਂ ਕੱਲ੍ਹ
ਸਾਰੇ ਜ਼ਿਲ੍ਹਿਆਂ ਦੀ ਪ੍ਰਪੋਜ਼ਲ ਭੇਜੀ ਹੋਈ ਹੈ।
ਸਾਰੇ ਜ਼ਿਲ੍ਹਿਆਂ ਦੀ ਪ੍ਰਪੋਜ਼ਲ ਭੇਜੀ ਹੈਗੀ, ਤੇ ਇਹਦੇ ਵਾਸਤੇ ਮੰਨ ਲਓ ਵੀ ਆਪਣਾ ਕੀ ਸੀਗਾ, ਮੰਨ ਲਓ ਵੀ ਉਹਨਾਂ ਨੇ ਡੀਸੀ ਨੇ ਮੈਡਮ ਦੀ ਡਿਊਟੀ ਲਾਤੀ ਤੇ ਇਹ ਆਪਾਂ ਨੂੰ ਵਿਸ਼ਵਾਸ ਦੇਣ ਆਈ ਹੈ, ਮੰਨ ਲਓ ਵੀ ਹਾਲ ਦੀ ਘੜੀ ਆਪਣਾ ਉਵੇਂ ਜੋਕਰ ਕੰਮ ਧੰਦਾ ਚੱਲੂਗਾ, ਕੋਈ ਇਹਦੇ ਨਾਲ ਹਾਲ ਦੀ ਘੜੀ ਛੇੜਛਾੜ ਨਹੀਂ ਹੈਗੀ। ਜਦੋਂ ਕੋਈ ਹੋਊਗਾ ਉਹ ਸਾਰੇ ਪੰਜਾਬ ਨਾਲ ਵਾਪਰੂਗਾ। ਆਪਾਂ ਮੈਡਮ ਨੂੰ ਆਪਦਾ ਵਿਸ਼ਵਾਸ ਦੇਣ ਦੇ ਤੇ ਉਸ ਤੋਂ ਬਾਅਦ ਆਪਾਂ ਨੇ ਕੀ ਕਰਨਾ, ਜਿਵੇਂ ਕਹਿੰਦੇ ਆਪਾਂ ਫੈਸਲਾ ਕਰ ਲਾਂਗੇ।
ਚਲੋ ਸਾਡੀ ਗੱਲ ਪਹੁੰਚਾ ਦਿਓ, ਇੰਨਾ ਤਾਂ ਕਰ
ਜੀ
ਮੈਡਮ ਇੱਕ ਹਾਂ
ਦਿਓ ਕਿ ਜੀ ਉਹਨਾਂ ਦੀ ਇੱਛਾ ਹੈ ਵੀ ਸਾਡੀ ਸਕੱਤਰ ਨਾਲ ਜਾਂ ਸੰਬੰਧਿਤ ਮੰਤਰੀ ਨਾਲ ਗੱਲ ਕਰਾ ਦਿਓ, ਇਹ ਡੀ ਸਾਹਿਬ
ਮੈਡਮ
ਬਿਲਕੁਲ, ਤੁਸੀਂ ਤੁਹਾਡੀ ਕਮੇਟੀ ਸਾਨੂੰ ਲਿਖਤੀ
ਨੂੰ ਪਹੁੰਚਾ ਦਿਓ।
ਇੱਕ ਮੈਡਮ
ਦੇ ਦਿਓ। ਹਾਂਜੀ,
ਤੁਸੀਂ ਡੀਸੀ ਸਾਹਿਬ ਹੀ ਮੰਨੋ, ਜਿਵੇਂ ਕਹਿੰਦੇ ਡੀਸੀ ਸਾਹਿਬ ਨੇ ਤੁਹਾਡੀ ਡਿਊਟੀ ਲਾਈ ਹੈ, ਸਾਡਾ ਆਹ ਲੋਕਾਂ ਦਾ ਮੈਸੇਜ ਆ। ਡੀਸੀ ਸਾਹਿਬ ਨੂੰ ਕਹੋ ਵੀ ਜਾਂ ਤਾਂ ਸਾਡੀ ਪੰਚਾਇਤ ਮੰਤਰੀ ਨਾਲ ਮੀਟਿੰਗ ਕਰਵਾਵੇ ਜਾਂ ਮੰਨ ਲਓ ਇਸ ਮਹਿਕਮੇ ਦਾ ਜੋ ਕੋਈ ਸੰਬੰਧਿਤ ਸਕੱਤਰ ਹੈਗਾ ਉਹਦੇ ਨਾਲ ਮੀਟਿੰਗ ਕਰਾਵੇ। ਇਹ ਮੈਸੇਜ ਸਾਡਾ ਜਿਵੇਂ ਕਹਿੰਦੇ ਆ ਡੀਸੀ ਸਾਹਿਬ ਲਵੇ ਮੰਨ ਲਓ ਤੁਸੀਂ ਪਹੁੰਚਦਾ ਕਰੋ। ਤੇ
ਕੋਈ ਗੱਲ ਨਹੀਂ ਜੀ, ਤੁਸੀਂ ਕਮੇਟੀ ਵੱਲੋਂ ਇਹ ਲਿਖਤੀ ਦੇ ਦਿਓ, ਅੱਜ ਹੀ ਅਸੀਂ ਇਹ ਪ੍ਰਪੋਜ਼ਲ ਫਾਰਵਰਡ ਕਰਵਾ ਦਾਂਗੇ।
ਭਾਈ ਸਾਹਿਬ ਇੱਕ ਮਿੰਟ ਕਰਦਾ ਮੈਂ।
ਉਹ ਪ੍ਰਪੋਜ਼ਲ ਦੀ ਵੀਡੀਓ ਸਾਹਿਬ ਤੁਹਾਡੇ ਜਿਹੜੀ ਪ੍ਰਪੋਜ਼ਲ ਆਪਾਂ ਭੇਜੀ ਉਹਦੀ ਕਾਪੀ ਹੈ ਤੁਹਾਡੇ ਕੋਲੇ?
ਨਹੀਂ
ਹਾਂਜੀ,
ਪ੍ਰਪੋਜ਼ਲ ਦੀ ਕਾਪੀ ਜੀ।
ਜਿਹੜੀ ਪ੍ਰਪੋਜ਼ਲ ਆਪਾਂ ਭੇਜੀ ਹੈ ਉਹਦੀ ਕਾਪੀ ਹੈ ਇੱਥੇ?
ਮੈਂ ਪ੍ਰੋਵਾਈਡ ਕਰਵਾ ਦਾਂਗੀ।
ਨਹੀਂ, ਵੀਡੀਓ ਸਾਹਿਬ ਕੋਲੇ ਹੋਏਗੀ।
ਨਹੀਂ, ਡੀਡੀਪੀ ਸਾਹਿਬ ਤੋਂ ਜਾਂਦੀ ਹੈ।
ਐਕਚੁਅਲ ਜੋ ਡੀ
ਤੁਸੀਂ ਉਹ ਨਾਲ ਲਿਆਉਂਦੇ, ਅਸੀਂ ਦੇਖ ਤਾਂ ਲੈਂਦੇ ਵੀ ਪ੍ਰਪੋਜ਼ਲ 'ਚ ਆਪਾਂ ਭੇਜਿਆ ਕੀ ਹੈ ਜੀ। ਕਲੱਬ ਕਰਨ ਦੀ ਤਾਂ ਨਹੀਂ ਕਿਤੇ ਗੱਲ ਵਿੱਚ?
ਲੱਭ ਕਰਨ ਦੀ ਹੋਈ ਹੈ ਜੀ।
ਫਿਰ ਸਾਨੂੰ ਤਾਂ ਹੁਣ ਇਹੀ ਸੀ ਨਾ, ਸਾਨੂੰ ਜੇ ਇਕੱਲਾ ਜਾਣਕਾਰੀ ਇਨਫੋਰਮੇਸ਼ਨ ਹੀ ਭੇਜੀ ਹੈ ਕਿ ਜੀ ਕਿੰਨੀ ਪਾਪੂਲੇਸ਼ਨ ਹੈ, ਕਿੰਨੇ ਪਿੰਡ ਪੈਂਦੇ ਹੈ, ਫਿਰ ਗੱਲ ਵੱਖਰੀ ਹੈ।
ਉਹ ਤਾਂ ਹੁਣ ਮੰਗਾ ਲੈਣਗੇ ਜੀ, WhatsApp ਕਾਪੀ ਮੰਗਾ ਲੈਣਾ, ਆਪਾਂ ਨੂੰ ਦੇ ਦੇਣਗੇ ਜੀ।
ਤੇ ਜੇ ਆਪਾਂ ਸਰਕਾਰ ਨੇ ਕਿਹਾ ਉਹ ਵੀ ਕਿਉਂ ਨਾ ਇਹਨੂੰ ਮਤਲਬ ਸੀਮਿਤ ਕਰ ਦਿੱਤੇ ਜਾਣ ਬਲਾਕ, ਜੇ ਉਹਦੇ 'ਚ ਆਪਾਂ ਐਗਰੀ ਕਰਤਾ ਇਹਦਾ ਮਤਲਬ ਫਿਰ ਤਾਂ ਆਪਾਂ ਰਿਕਮੈਂਡ ਕਰਤਾ ਵੀ ਤੋੜ ਦਿਓ। ਹੁਣ ਸਾਡੇ ਕੋਲ ਤਾਂ ਤੁਹਾਡੀ ਪ੍ਰਪੋਜ਼ਲ ਵੀ ਹੈ ਨਹੀਂ, ਉਹ ਤਾਂ ਕਾਪੀ ਨਾਲ ਲਿਆਉਣੀ ਚਾਹੀਦੀ ਸੀ।
ਕੋਈ ਗੱਲ ਨਹੀਂ ਜੀ, ਅਸੀਂ ਤੁਹਾਡੀ ਕਮੇਟੀ ਤੱਕ ਪਹੁੰਚਦੀ ਕਰ ਦਾਂਗੇ।
ਮੈਡਮ ਮੰਗਾਈ ਲਓ,
ਉਹ ਤਾਂ ਅੱਜ ਹੁਣੇ ਮੰਗਾ ਲਓ ਜੀ, WhatsApp copy ਮੰਗਾ ਲਓ ਜੀ, ਕਢਾ ਲਾਂਗੇ ਜੀ।
ਕਰਾਂਗੇ ਉਰੇ।
ਫਿਰ ਸਾਨੂੰ ਕੁਛ ਤਾਂ ਪਤਾ ਲੱਗੇ ਨਾ ਜੀ, ਸਾਨੂੰ ਕੁਛ ਤਾਂ ਪਤਾ ਲੱਗੇ ਨਾ ਪ੍ਰਪੋਜ਼ਲ ਹੈ ਕੀ।
ਜਦੋਂ ਤੁਸੀਂ ਪੜ੍ਹਾਤੀ ਸਾਨੂੰ, ਅਸੀਂ ਵਗ ਜਾਂਗੇ।
WhatsApp ਤੇ ਲੰਬਾ ਹੁੰਦਾ।
ਫੋਨ ਮਾਰੋ। 15 ਮਿੰਟਾਂ ਚ ਆ ਜਾਓ।
ਨਹੀਂ, ਆਉਣ ਦੀ ਗੱਲ ਨਹੀਂ ਜੀ।
ਗੱਲ ਸੁਣੋ, ਤੁਸੀਂ ਉੱਥੇ ਆਪਣਾ ਸੰਬੰਧਿਤ ਕੋਈ ਕਲਰਕ ਉਹਨੂੰ ਕਹੋ WhatsApp ਕਰਵਾ ਲਓ, ਪਹਿਲਾਂ ਸਭ ਤੋਂ ਸੌਖਾ ਕੰਮ।
ਸਾਨੂੰ ਪੜ੍ਹਾ ਕੇ।
ਨਹੀਂ, WhatsApp ਤੇ ਅਸੀਂ ਦੇਖ ਲਾਂਗੇ।
ਠੀਕ ਹੈ ਨਾ ਜੀ, ਇਹ ਜਿਹੀਆਂ ਚੀਜ਼ਾਂ WhatsApp
ਇਹੀ ਤੁਸੀਂ ਭੈਣ ਜੀ, ਤੁਸੀਂ ਨਾ ਅੰਦਰ ਬਹਿ ਜਾਓ ਆਰਾਮ ਨਾਲ, ਕੋਈ ਗੱਲ ਨਹੀਂ। ਦੋ ਕੰਮ ਨੇ।
ਇਹਨੇ ਸਾਡੇ ਬੁਲਾਰੇ ਨੇ,
ਇੱਕ ਤਾਂ ਆਪਣੀ ਮੀਟਿੰਗ ਵਾਲਾ ਸੈੱਟ ਕਰਨ ਵਾਲਾ, ਇੱਕ ਜਿਹੜੀ ਪ੍ਰਪੋਜ਼ਲ ਭੇਜੀ ਉਹਦੀ ਉਹ ਦੇ ਦਿਓ ਉਹਨਾਂ ਚਿਰ।
ਉਹ ਸਾਨੂੰ ਨਕਲ ਦੇ ਦਿਓ।